ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ 'ਚ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ੀਆਂ ਖੇੜੇ ਦੇਵੇ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੀ ਮਾਂ ਪਿਓ ਤੋਂ ਬਿਨਾਂ ਜਦੋਂ ਪੇਕੇ ਜਾਂਦੀ ਹੈ ਨਾ, ਫਿਰ ਉਹਨੂੰ ਚਾਹੇ ਜਿੰਨੇ ਮਰਜ਼ੀ ਭਾਈ ਭਤੀਜੇ ਹੋਣ, ਉਹਨੂੰ ਘਰ ਖਾਲੀ ਹੋਈ ਲੱਗਦਾ। ਸੋ ਜਦੋਂ ਮਾਂ ਪਿਓ ਨਹੀਂ ਦਿਸਦੇ, ਧੀ ਫਿਰ ਕੀ ਮਹਿਸੂਸ ਕਰਦੀ ਹੈ, ਉਹ ਗੀਤ ਰਾਹੀਂ ਤੁਸੀਂ ਸੁਣੋ। ਸੋ ਮਾਣੋ ਫਿਰ ਪਿਆਰੇ ਜਿਹੇ ਗੀਤ ਦਾ ਆਨੰਦ। ਬੇੜਾ ਮੇਰੇ ਬਾਬਲ ਦਾ ਨੀ ਅੱਜ ਪੁੱਤ ਪੋਤਿਆਂ ਨਾਲ ਭਰਿਆ, ਤੇਰੇ ਬਾਝੋਂ ਅੰਮੜੀਏ ਨੀ ਮੈਨੂੰ ਸੁੰਨਾ ਲੱਗਦਾ ਭਰਿਆ। ਤੇਰੇ ਬਾਝੋਂ ਅੰਮੜੀਏ ਨੀ ਮੈਨੂੰ ਸੁੰਨਾ ਲੱਗਦਾ ਭਰਿਆ। ਅੱਜ ਤੇਰੇ ਬਾਝੋਂ ਨੀ ਮਾਂ ਮੈਂ ਹੁਬਕੀ ਹੁਬਕੀ ਰੋਈ ਨੀ, ਅੱਜ ਤੇਰੇ ਬਾਝੋਂ ਨੀ ਮਾਂ ਮੈਂ ਹੁਬਕੀ ਹੁਬਕੀ ਰੋਈ। ਤੇਰੇ ਬਾਝੋਂ ਅੰਮੜੀਏ ਨੀ ਧੀ ਨੂੰ ਥਾਂ ਨੀ ਜਾਣ ਨੂੰ ਕੋਈ, ਤੇਰੇ ਬਾਝੋਂ ਅੰਮੜੀਏ ਨੀ ਧੀ ਨੂੰ ਥਾਂ ਨੀ ਜਾਣ ਨੂੰ ਕੋਈ। ਧਾ ਲੰਬੀ ਨਾ ਨਿਕਲੇ ਅੰਮੜੀਏ ਮਨ ਦਿਆਂ ਦੁੱਖਾਂ ਬਾਝੋਂ ਨੀ, ਧਾ ਲੰਬੀ ਨਾ ਨਿਕਲੇ ਅੰਮੜੀਏ ਮਨ ਦਿਆਂ ਦੁੱਖਾਂ ਬਾਝੋਂ। ਰੋਣੇ ਰੋਏ ਨਾ ਜਾਂਦੇ ਅੰਮੜੀਏ ਤਨ ਦਿਆਂ ਦਰਦਾਂ ਬਾਝੋਂ, ਰੋਣੇ ਰੋਏ ਨਾ ਜਾਂਦੇ ਅੰਮੜੀਏ ਤਨ ਦਿਆਂ ਦੁੱਧਾਂ ਬਾਝੋਂ ਦਿਨ ਚੜ੍ਹਦਾ ਨਾ ਸੂਰਜ ਬਿਨਾਂ, ਦੁੱਧਾਂ ਬਾਝ ਰਿੱਝਣ ਨਾ ਖੀਰਾਂ ਨੀ। ਦਿਨ ਚੜ੍ਹਦਾ ਨਾ ਸੂਰਜ ਬਿਨਾਂ, ਦੁੱਧਾਂ ਬਾਝ ਰਿੱਝਣ ਨਾ ਖੀਰਾਂ। ਧੀਆਂ ਬਾਝੋਂ ਮਾਵਾਂ ਦੇ ਪੇਕੇ ਜਾਂਦੀਆਂ ਵਾਂਗ ਫਕੀਰਾਂ। ਧੀਆਂ ਬਾਝੋਂ ਮਾਵਾਂ ਦੇ ਪੇਕੇ ਜਾਂਦੀਆਂ ਵਾਂਗ ਫਕੀਰਾਂ। ਜਿਵੇਂ ਧਾਗੇ ਬਾਝ ਮਾਏ ਮੋਤੀ ਨਹੀਂ ਪਰੋਏ ਜਾਂਦੇ ਨੀ। ਜਿਵੇਂ ਧਾਗੇ ਬਾਝ ਮਾਏ ਪੋ ਮੋਤੀ ਨਹੀਂ ਪਰੋਏ ਜਾਂਦੇ। ਮਾਵਾਂ ਬਾਝੋਂ ਅੰਮੜੀਏ ਨੀ, ਧੀ ਤੋਂ ਦੁੱਖ ਨੀ ਰੋਏ ਜਾਂਦੇ। ਮਾਵਾਂ ਬਾਝੋਂ ਅੰਮੜੀਏ ਨੀ, ਧੀ ਤੋਂ ਦੁੱਖ ਨੀ ਰੋਏ ਜਾਂਦੇ। ਭੈਣਾਂ ਆਉਣੋਂ ਹਟ ਗਈਆਂ ਵੇ, ਵੇ ਵੀਰਾ ਵੇ ਤੇਰਾ ਚੰਗਾ ਨਹੀਂ ਸੁਭਾਅ ਵੇ। ਭੈਣਾਂ ਆਉਣੋਂ ਹਟ ਗਈਆਂ ਵੇ, ਵੀਰਾ ਵੇ ਤੇਰਾ ਚੰਗਾ ਨਹੀਂ ਸੁਭਾਅ ਵੇ। ਬਿਨ ਮਾਂ ਬਾਝੋਂ ਮਾਵਾਂ ਦੇ ਧੀ ਦੱਸ ਕੀਹਦੇ ਵਿਹੜੇ ਆਵੇ ਵੇ। ਬਿਨ ਬਾਝੋਂ ਮਾਵਾਂ ਦੇ ਧੀ ਦੱਸ ਕੀਹਦੇ ਵਿਹੜੇ ਆਵੇ। ਵਿਹੜਾ ਮੇਰੇ ਬਾਬਲ ਦਾ ਨੀ ਅੱਜ ਪੁੱਤ ਪੋਤਿਆਂ ਨਾਲ ਭਰਿਆ ਨੀ। ਵਿਹੜਾ ਮੇਰੇ ਬਾਬਲ ਦਾ ਨੀ ਅੱਜ ਪੁੱਤ ਪੋਤਿਆਂ ਨਾਲ ਭਰਿਆ। ਤੇਰੇ ਬਾਝੋਂ ਅੰਮੜੀਏ ਨੀ ਮੈਨੂੰ ਸੁੰਨਾ ਲੱਗਦਾ ਭਰਿਆ। ਤੇਰੇ ਬਾਝੋਂ ਅੰਮੜੀਏ ਨੀ ਮੈਨੂੰ ਸੁੰਨਾ ਲੱਗਦਾ ਭਰਿਆ। ਧੰਨਵਾਦ ਜੀ।